ਕ੍ਰਿਸ਼ਨ ਲਾਲ ਅਹੂਜਾ ਦੇ ਵੱਲੋਂ ਪ੍ਰੈਸ ਵਾਰਤਾ ਕਰ ਆਪਣੀ 8 ਕਨਾਲ ਜ਼ਮੀਨ ਦੱਬਣ ਦੇ ਸਾਬਕਾ ਸਰਪੰਚ ਅਤੇ ਉਸ ਦੇ ਸਾਥੀਆਂ ਉੱਪਰ ਗੰਭੀਰ ਦੋਸ਼ ਲਗਾਏ।
ਕਨਾਲਾਂ ਦਾ ਮਸਲਾ ਜਿਹੜੀ ਉਹ ਕੱਲ ਬੈਠਕ ਕੀਤੀ ਗਈ ਆ ਤੇ ਕੀ ਕੀ ਮਸਲਾ ਪੂਰਾ?
ਮੇਰਾ ਨਾਂ ਗੁਰਦੀਪ ਸਿੰਘ ਹੈ, ਸਨ of Shankar Singh, ਸਾਬਕਾ ਸਰਪੰਚ।
ਜੀ। ਜੀ।
ਅਸੀਂ ਉਹਨਾਂ ਦੀ ਗੱਠ ਹੋ ਚੁੱਕੀ ਹੈ।
ਜੀ।
ਅਸੀਂ ਅੱਠ ਭਾਈ ਹਾਂ, ਚਾਰ ਭੈਣਾਂ, ਜਿਨ੍ਹਾਂ ਦੀ ਇਹ ਜ਼ਮੀਨ ਸਾਰਿਆਂ ਦੇ ਨਾਂ ਬੋਲਦੀ ਹੈ।
ਜੀ।
ਇੱਕ ਕਿੱਲੇ ਤੋਂ ਕੋਈ ਘੱਟ ਹੈ ਥੋੜ੍ਹੀ ਜਿਹੀ।
ਜੀ।
ਇਹਦੀ ਕ੍ਰਿਸ਼ਨ ਲਾਲ ਜਿਹੜਾ ਉੱਚਾ, ਅਸੀਂ ਉਹਨੂੰ ਵਾਰ-ਵਾਰ ਇਹ ਗੱਲ ਕਹੀਏ ਵੀ ਬਾਊ ਜੀ, ਤੂੰ ਆਪਣੀ ਨਿਸ਼ਾਨਦੇਹੀ ਕਰਾ ਲੈ।
ਜੀ।
ਉਹ ਨਿਸ਼ਾਨਦੇਹੀ ਨਹੀਂ ਕਰਾਈ।
ਜੀ।
ਅਸੀਂ ਨਿਸ਼ਾਨਦੇਹੀ ਵੀ ਕਰਾਈ ਹੈ।
ਜੀ।
ਇਹ ਆ ਸਾਡੇ ਕੋਲ ਫਰਦਾਂ ਨੇ।
ਜੀ।
ਇਹਦੇ 'ਚ ਨਾਂ ਤੁਸੀਂ ਪੜ੍ਹ ਸਕਦੇ ਹੋ।
ਜੀ।
ਖੋਲ ਪਿੰਕੇ ਆਪਣੀ ਜਿਹੜੀ।
ਨਹੀਂ, ਜਿਹੜਾ ਉਹ ਕਹਿ ਰਹੇ ਵੀ ਸਾਡੇ ਕੋਲ 20 ਸਾਲ ਤੋਂ ਮੇਰੇ ਕੋਲ ਕਬਜ਼ਾ ਸੀ, ਕਾਬਜ਼ ਸੀਗਾ ਮੈਂ, ਤੇ ਜਾਣਬੁੱਝ ਕੇ ਮੈਨੂੰ ਪੋਲੀਟੀਕਲ ਸ਼ਹਿ ਦੇ ਵਿੱਚ ਖਰਾਬ ਕੀਤਾ ਜਾ ਰਿਹਾ।
ਉਹਦੀ ਜ਼ਮੀਨ ਪਹਿਲੇ ਉਹ ਕਢਾਵੇ, ਨਿਸ਼ਾਨਦੇਹੀ ਕਰਾਏ। ਉਹਨੇ ਅੱਜ ਤੱਕ ਸਾਨੂੰ ਫਰਦ ਨਹੀਂ ਦਿੱਤੀ, ਨਕਸ਼ਾ ਨਹੀਂ ਦਿੱਤਾ। ਸਾਡੇ ਕੋਲ ਨਕਸ਼ਾ ਵੀ ਮਿਲਿਆ।
ਜੀ।
ਕਿੱਡਾ ਨਕਸ਼ਾ ਸਾਡੇ ਕੋਲ।
ਬਿਲਕੁਲ।
ਫਿਰ ਫਰਦਾਂ ਵੀ ਨੇ।
ਜੀ।
ਫਿਰ ਫਰਦਾਂ ਦੇ ਨਾਲ ਜਿਹੜੀ ਆਪਣੀ ਹੈਗੀ ਦੂਸਰੀ ਆ ਨਕਸ਼ਾ ਹੈ।
ਜੀ। ਜੀ ਜੀ।
ਆ ਫਰਦਾਂ ਨੇ।
ਜੀ।
ਜਿਹੜੀ ਫਿਰ ਅਸੀਂ ਕੀ ਕੀਤਾ, ਉਹਨੂੰ ਛੱਡ ਕੇ ਅਸੀਂ ਆਪ ਨਿਸ਼ਾਨਦੇਹੀ ਕਰਾਈ।
ਜੀ।
ਨਿਸ਼ਾਨਦੇਹੀ ਕਰਾਉਣ ਦੇ ਵਿੱਚ ਇਹ ਵਾਹਿਗੁਰੂ ਦੇ ਨਾਲ ਮਤਲਬ ਹਾਜ਼ਰ ਹੋ ਕੇ ਕਹਿੰਦੇ ਆ, ਉਹਦੇ ਘਰ ਗਏ ਆ, ਬਾਊ ਜੀ, ਤੂੰ ਕਹਿੰਦਾ ਉੱਥੇ ਜ਼ਮੀਨ ਹੈ ਤੇਰੀ, ਤੇ ਅਸੀਂ ਨਿਸ਼ਾਨਦੇਹੀ ਕਰਾਏ। 21 ਤਰੀਕ ਨੂੰ ਨਿਸ਼ਾਨਦੇਹੀ ਕਰਾਈ ਤੇ ਉਹਨੂੰ ਬਕਾਇਦਾ ਕਹਿ ਕੇ ਆਇਆ। ਉਹ ਕਹਿੰਦਾ ਤੁਸੀਂ ਇੱਦਾਂ ਕਰੋ, ਤੁਸੀਂ ਇੱਦਾਂ ਕਰੋ ਵੀ ਤੁਸੀਂ ਨਾ ਨਿਸ਼ਾਨਦੇਹੀ ਕਰਾਓ ਆਪਣੀ, ਕੋਈ ਗੱਲ ਨਹੀਂ, ਤੇ ਜੇ ਮੇਰੇ ਕੋਲ ਟਾਈਮ ਲੱਗਾ ਤੇ ਮੈਂ ਆ ਜਾਵਾਂਗਾ।
ਹੁਣ ਜਿਹੜੇ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ ਝੂਠੇ, ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਬਿਲਕੁਲ ਸਾਰੇ ਝੂਠੇ ਨੇ। ਹੁਣ ਤੁਹਾਨੂੰ ਮੁੱਕਦੀ ਗੱਲ ਇੱਕ ਹੋਰ ਦੱਸਣਾ।
ਜੀ।
ਇਹ ਨਿਸ਼ਾਨਦੇਹੀ ਕਰੇ, ਜਿਹੜੀ ਜੇ ਅਸੀਂ ਕਹਿੰਦੇ ਆ ਵਾਹੀ ਜਾਂ ਅਸੀਂ ਕਹਿੰਦੇ ਆ ਸਾਡੀ, ਇਹ ਉਹਦੀ ਨਿਸ਼ਾਨਦੇਹੀ ਕਰਾਵੇ, ਅਸੀਂ ਜ਼ਮੀਨ ਛੱਡਣ ਨੂੰ ਤਿਆਰ ਹਾਂ।
ਜੀ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰਦਾਰ ਤੋਂ ਤਾਂ ਮੰਗ ਕਰਦੇ ਆ ਵੀ ਇਹ ਜਿਹੜਾ ਬੰਦਾ ਹੈ, ਇਹ ਸਰਾਸਰ ਧੱਕਾ ਕਰ ਰਿਹਾ, ਕਿਉਂਕਿ ਸਾਨੂੰ 5-6 ਵਜੇ ਹੀ ਥਾਣੇ ਬੁਲਾਉਂਦਾ ਸਾਨੂੰ।
ਸਾਡੇ ਨਾਲ ਬੜਾ ਦੁਖੀ ਕਰਦਾ ਪਿਆ।
ਸਾਡੇ ਕੋਲ ਇੰਨਾ ਟਾਈਮ ਨਹੀਂ, ਉਮਰ ਦੇ ਲਿਹਾਜ਼ ਨਾਲ ਵੀ ਨਹੀਂ। ਇਹਨਾਂ ਬੱਚਿਆਂ ਨੂੰ ਜਿਹੜੇ ਨਾਲ ਹੈਗੇ ਨੇ, ਇਹਨਾਂ ਨੂੰ ਓਨਾ ਪਤਾ ਨਹੀਂ ਜਿੰਨੀ ਜ਼ਮੀਨ ਦੇ, ਭਾਵੇਂ ਘੱਟ ਪੜ੍ਹਿਆ, ਜਾਣੀ ਸ਼ੁਰੂ ਤੋਂ ਵਾਹੁੰਦੇ। ਸਾਡੇ ਕੋਲ 70-80 ਕਿੱਲੇ ਜ਼ਮੀਨ ਸੀ। ਉਹ ਮੋਹਣੀ ਗਰੇਵਾਲ ਉਹਨੂੰ ਵੇਚਤੀ, ਬਾਕੀ ਰਣਜੀਤ ਢਿੱਲੋਂ ਜਿਹੜਾ MLA ਸੀ ਉਹਨੂੰ ਵੇਚੀ। ਤੇ ਉਹ ਬੰਦੇ ਕਿਉਂ ਨਹੀਂ ਕਹਿੰਦੇ ਵੀ ਸਾਡੇ ਨਾਲ ਰੌਲਾ ਪਿਆ? ਕਿਸੇ ਨਹੀਂ ਕਿਹਾ। ਇਹ ਬੰਦਾ ਕਹਿੰਦਾ ਇਹਦੇ ਨਾਲ ਸਾਡਾ ਰੌਲਾ ਕੋਈ ਨਹੀਂ, ਇਹ ਸਾਨੂੰ ਪਰੇਸ਼ਾਨ ਕਰ ਰਿਹਾ। ਕਦੇ ਥਾਣੇ ਆ ਜਾਓ, ਕਦੇ ਫਲਾਣੀ ਜਗ੍ਹਾ ਆ ਜਾਓ, ਉੱਥੇ ਆ ਜਾਓ। ਹੁਣ ਅੱਜ ਤੁਸੀਂ ਗੱਲ ਨੋਟ ਕਰੋ ਵੀ ਅਸੀਂ ਇਹਦੇ ਘਰ ਜਾ ਕੇ ਕਹਿੰਦੇ ਨਿਸ਼ਾਨਦੇਹੀ, ਕਹਿੰਦੇ ਕਰਾਓ, ਅਸੀਂ ਆਉਂਦੇ ਹਾਂ। ਇਹ ਵੀ ਦੱਸਿਆ 21 ਤਰੀਕ ਨੂੰ, 21 ਤਰੀਕ ਨੂੰ ਇਹ ਨਹੀਂ ਆਇਆ। ਜੇ ਆਇਆ ਤੇ ਰਾਤੀ ਕਿਤੇ ਗੇੜਾ ਮਾਰ ਕੇ ਆਪੇ ਚਲਾ ਗਿਆ, ਆਪੇ ਚਲਾ ਗਿਆ। ਜੇ ਤੂੰ ਆਉਣਾ ਹੀ ਸੀ, ਤੂੰ ਸਾਨੂੰ ਬੁਲਾ ਫਿਰ।
ਸਾਨੂੰ ਬੁਲਾ, ਸਾਨੂੰ ਬੁਲਾ ਵੀ ਆ ਨਿਸ਼ਾਨੀ। ਕੋਈ ਇਹਦੇ ਕੋਲ ਕੋਈ ਪ੍ਰੂਫ ਨਹੀਂ, ਕੋਈ ਗੱਲ ਨਹੀਂ, ਬਿਲਕੁਲ ਝੂਠਾ ਬੰਦਾ, ਹਰ ਪਾਸੇ ਝੂਠਾ ਬੰਦਾ। ਤੇ ਹੁਣ ਵੀ ਅਸੀਂ ਕਹਿੰਦੇ ਆ ਤੁਹਾਡੇ ਰਾਹੀਂ ਵੀ ਅਗਰ ਇਹ ਨਿਸ਼ਾਨਦੇਹੀ ਕਰਾਏ, ਜਿਹੜੀ ਜ਼ਮੀਨ ਇਹ ਕਹਿੰਦਾ ਮੈਂ ਐਨੀ ਦੇਰ ਦੀ ਵਾਹਨਾ, ਇਹ ਕਬਜ਼ਾ ਇਹਨਾਂ ਨੇ ਕੀਤਾ।
ਜੀ ਤੇ ਇੱਕ ਸਰ ਉਹ ਐਮਐਲਏ ਮੁੰਡੀਆਂ ਸਾਹਿਬ ਦਾ ਨਾਮ ਲੈ ਰਹੇ ਵੀ ਉਹ
ਬਿਲਕੁਲ ਝੂਠਾ ਹੈ ਜੀ, ਬਿਲਕੁਲ ਝੂਠਾ।
ਮੁੰਡਿਆਂ ਵਾਲਾ ਤੇ ਆਏ ਨਹੀਂ ਨਾ ਕਸੀ।
ਉਹਦਾ ਨਾਮ ਬਿਲਕੁਲ ਝੂਠਾ ਪਾਇਆ ਜੀ,
ਇੱਕ ਜਿਹੜੇ ਪੰਧੇਰ ਸਾਹਿਬ ਹੈ ਜਾਂ ਮੁੰਡੀਆਂ ਸਾਹਿਬ ਦਾ ਨਾਮ ਲੈ ਰਹੇ ਆ, ਉਹ ਉਹਦੇ 'ਚ ਕਿੰਨੀ ਸੱਚਾਈ ਹੈ?
ਗੱਡੀ ਇੱਧਰ ਕਰ ਲਓ ਯਾਰ। ਜਿਹੜਾ ਵੇਖੋ ਮੁੰਡੀਆਂ ਵਾਲੇ ਦਾ ਨਾਂ ਲਿਆ, ਮੁੰਡੀਆਂ ਵਾਲਾ ਇੱਥੇ ਕੋਈ ਨਹੀਂ ਆਇਆ।
ਜੀ।
ਤੇ ਜੇ ਸਾਡੇ ਨਾਲ ਰੌਲਾ ਹੈ ਤੇ ਅਸੀਂ ਵੀ ਕੋਈ ਨਹੀਂ ਗਏ, ਵਾਹਿਗੁਰੂ ਜਾਣਦਾ ਅਸੀਂ ਗਏ ਨਹੀਂ ਉਹਦੇ ਕੋਲ।
ਹੂੰ
ਤੁਸੀਂ ਐਂ ਕਰ ਲਓ, ਕਿਸੇ ਵੇਲੇ ਬੁਲਾਓ ਮੁੰਡੀਆਂ ਵਾਲੇ ਨੂੰ, ਮੈਂ ਖੜ ਜਾਂਗਾ।
ਹੂੰ ਹੂੰ
ਉਹ ਇਹ ਬੰਦਿਆਂ ਚੋਂ ਪਛਾਣ ਲਵੇ, ਮੇਰੇ ਨਾਲ ਟੌਰਨੀ ਵੀ ਸਾਰੇ ਭਾਈਆਂ ਨੇ ਕਰਕੇ ਦਿੱਤੀ।
ਹੂੰ ਹੂੰ
ਤੇ ਉਹ ਮੁੰਡੀਆਂ ਵਾਲੇ ਤੁਸੀਂ ਸਵਾਲ ਕਰਨਾ ਬਈ ਇਹ ਬੰਦਾ ਕੌਣ ਹੈ, ਉਹ ਮੈਨੂੰ ਜਾਣਦਾ ਵੀ ਨਹੀਂ, ਮੇਰਾ ਨਾਂ ਲਵੇ ਵੀ ਇਹ ਗੁਰਦੀਪ ਸਿੰਘ ਹੈ, ਇਹ ਮੇਰੇ ਕੋਲ ਆਇਆ ਸੀ ਜਾਂ ਕੀਤਾ ਜੀ।
ਹੂੰ
ਜਦ ਅਸੀਂ ਗਏ ਨਹੀਂ ਤੇ ਮੁੰਡੀਆਂ ਵਾਲੇ ਦਾ ਰੋਲ
ਜਿਹੜੇ ਤੁਹਾਡੇ ਇਲਜ਼ਾਮ ਲਾ ਰਹੇ ਝੂਠੇ ਨੇ?
ਝੂਠਾ ਜੀ।
ਸਾਰੇ ਝੂਠੇ ਲਾ ਰਿਹਾ, ਸਾਰੇ ਝੂਠੇ।
ਠੀਕ ਹੈ। ਇਹ ਕੀ ਕਹਿਣਾ ਚਾਹੁੰਦੇ ਹੋ?
ਕੀ ਕਹਾ ਤੁਹਾਡੇ ਆਰੋਪ ਲੱਗੇ ਨੇ?
ਮੇਰਾ ਨਾਂ ਜਸਪ੍ਰੀਤ ਸਿੰਘ ਪੰਧੇਰ ਹੈ ਜੀ ਮੇਰਾ ਨਾਂ।
ਜੀ, ਕਿਹੜੀ ਜਗ੍ਹਾ ਤੇ ਰਹਿੰਦੇ?
ਇਹ ਢੇਰੀ ਪਿੰਡ ਤੋਂ ਜੀ ਮੈਂ ਸਾਬਕਾ ਸਰਪੰਚ।
ਸਾਬਕਾ ਸਰਪੰਚ ਜੀ।
ਹਾਂਜੀ ਹਾਂਜੀ।
ਤੇ ਤੁਹਾਡੇ ਆਰੋਪ ਲਾਏ ਨੇ ਕਿ ਸਾਨੂੰ ਦਬਾਅ ਬਣਾਉਂਦੇ ਸਾਡੇ ਜ਼ਮੀਨ ਤੇ, ਜ਼ਮੀਨ ਵੇਚੋ।
8 ਕਨਾਲ ਦਾ ਕੋਈ ਮਸਲਾ ਆ, ਕੋਈ ਕਹਿੰਦੇ ਮੁੰਡੀਆਂ ਸਾਹਿਬ ਦੀ ਵਿੱਚ ਇਨਵੋਲਵਮੈਂਟ ਆ ਵੀ ਉਹ ਵੀ ਕਿਤੇ।
ਪਹਿਲੀ ਗੱਲ ਤੋਂ ਜਿਹੜਾ ਅਹੂਜਾ, ਮੈਂ ਉਹਨੂੰ ਕਦੇ ਮਿਲਿਆ ਨਹੀਂ ਹੈਗਾ ਕਦੇ, ਮੈਂ ਉਹਨੂੰ ਜਾਣਦਾ ਵੀ ਹੈ ਨਹੀਂ।
ਜੀ
ਕੋਈ ਜ਼ਮੀਨ ਦਾ ਰੌਲਾ ਕਹਿੰਦਾ ਪਿਆ, ਆਪਦੇ ਡਾਕੂਮੈਂਟ ਦਿਖਾਵੇ ਉਹ, ਜਾਂ ਕੋਈ ਐਮਐਲਏ ਸਾਹਿਬ ਦਾ ਨਾਮ ਬਿਲਕੁਲ ਲੈ ਰਹੇ ਆ ਉਹ, ਬਿਲਕੁਲ ਝੂਠਾ, ਬੇਬੁਨਿਆਦ, ਕੋਈ ਗੱਲਬਾਤ ਹੀ ਹੈ ਨਹੀਂ ਇੱਦਾਂ ਦੀ ਕੋਈ, ਬਿਨਾਂ ਗੱਲ ਐਲੀਗੇਸ਼ਨ ਲਾ ਰਹੇ ਜੀ ਉਹ।
ਜੀ। ਜੀ। ਉਹ ਕਹਿ ਰਹੇ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਮੈਂ ਪੁਲਿਸ ਕੋਲ ਕੰਪਲੇਂਟ ਵੀ ਦਿੱਤੀ ਹੈ, ਮੇਰੀ ਜਗ੍ਹਾ ਧੱਕੇ ਨਾਲ ਕੋਡੀਆਂ ਦੇ ਬਹਾ ਲੈਣਾ ਚਾਹੁੰਦੇ ਨੇ।
ਕਹਿੰਦੇ ਪੁਲਿਸ ਤੋਂ ਪੇਸ਼ ਵੀ ਨਹੀਂ ਹੋ ਰਹੇ।
ਕਹਿੰਦਾ ਜੀ ਇਹਨਾਂ ਕੋਲ ਜੱਦੀ ਜਾਇਦਾਦ ਆ ਜੀ ਇਹਨਾਂ ਦੀ, ਇਹ ਆਪਦੇ ਡਾਕੂਮੈਂਟ ਦਿਖਾਏ ਇਹਨਾਂ ਨੇ, ਬਿਲਕੁਲ ਡਾਕੂਮੈਂਟ ਸਹੀ ਹੈ ਇਹਨਾਂ ਦੇ। ਜੇ ਉਹਨਾਂ ਨੂੰ ਲੱਗਦਾ ਆਪਦੀ ਤਹਿਸੀਲਦਾਰ ਪਟਵਾਰੀ ਕਰਨ ਕੋਈ ਜਾਣ, ਆਪਦੀ ਮਿਣਤੀ ਕਰਵਾ ਕੇ ਜਿੱਥੇ ਹੈਗੀ ਹੈ ਜਗ੍ਹਾ ਉਹ ਲੈ ਲੈਣ ਆਪਣੀ। ਜੇ ਲੋੜ ਪਊ ਅਸੀਂ ਨਾਲ ਆ, ਪੰਚਾਇਤ ਤੌਰ ਤੇ ਨਾਲ ਆ ਅਸੀਂ ਉਹਨਾਂ ਦੇ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਬਿਲਕੁਲ ਇਨਸਾਫ ਹੋਣਾ ਚਾਹੀਦਾ। ਜਿਹੜਾ ਬੰਦਾ ਝੂਠਾ ਆ ਉਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜੇ ਅਹੂਜਾ ਆ ਝੂਠਾ ਉਹਦੇ ਤੇ ਮੁਕੱਦਮਾ ਦਰਜ ਹੋਵੇ, ਜੇ ਇਹ ਨੇ ਤੇ ਇਹਨਾਂ ਦੇ ਹੋਵੇ ਤਾਂ।
ਅਹੂਜਾ ਸਾਹਿਬ ਨੇ ਇੱਕ ਆਰੋਪ ਲਾਇਆ ਨੇ, ਕਹਿੰਦਾ ਵੀ ਸਾਡੀ ਵੀਡੀਓ ਕਾਨਫਰੰਸ ਦੇ ਉੱਤੇ ਕਹਿੰਦਾ ਤੁਹਾਡੇ ਨਾਲ ਗੱਲ ਕੀਤੀ ਗਈ ਉਹਨਾਂ ਨਾਲ।
ਮੇਰੀ ਕੋਈ ਵੀਡੀਓ ਤੇ ਕਾਨਫਰੰਸ ਤੇ ਕੋਈ ਗੱਲ ਨਹੀਂ ਹੋਈ, ਮੇਰੀ ਆਡੀਓ ਗੱਲ ਹੋਈ। ਮੈਨੂੰ ਉਹਨਾਂ ਨੇ ਪੁੱਛਿਆ ਮੈਨੂੰ, ਮੈਂ ਕਿਹਾ ਯਾਰ ਮੈਂ ਤੈਨੂੰ ਜ਼ਮੀਨ ਬਾਰੇ ਕਿਵੇਂ ਕਹਿ ਸਕਦਾ, ਤੈਨੂੰ ਕਬਜ਼ਾ ਕਿਵੇਂ ਦਵਾ ਸਕਦਾ ਤੈਨੂੰ।
ਉਹ ਤਾਂ ਕਹਿੰਦੇ ਜੀ ਮੁੰਡਿਆ ਸਾਹਿਬ ਨਾਲ ਕਹਿੰਦਾ ਗੱਲ ਕੀਤੀ ਵੀਡੀਓ ਕਾਲ ਤੇ, ਫਿਰ ਤੁਹਾਨੂੰ ਮੈਂ ਵਿੱਚ ਅਟੈਚ ਕਰਕੇ ਕਹਿੰਦਾ ਬਾਅਦ 'ਚ ਗੱਲ ਹੋਈ ਹੈ ਤੁਹਾਡੇ ਨਾਲ।
ਨਹੀਂ, ਗੱਲ ਮੇਰੀ ਹੋਈ ਆ ਉਹਦੇ ਨਾਲ, ਆਪਣੇ ਅਹੂਜਾ ਸਾਹਿਬ ਨਾਲ, ਪਰ ਮੈਂ ਉਹਨੂੰ ਮਿਲਿਆ ਨਹੀਂ ਕਦੇ। ਉੱਦਾਂ ਜੇ ਹੁੰਦਾ ਗੱਲ, ਜੇ ਕੋਈ ਦੁੱਖ ਤਕਲੀਫ ਸੀ ਆ ਕੇ ਪੰਚਾਇਤ ਨੂੰ ਕੋਈ ਗੱਲ ਦੱਸਦਾ ਤੇ ਪੰਚਾਇਤ ਉਹਦੀ ਹਰ ਤਰ੍ਹਾਂ ਮਦਦ ਕਰਨ ਨੂੰ ਤਿਆਰ ਸੀ ਉਹਦੀ।
ਜਿਹੜੇ ਇਲਜ਼ਾਮ ਲਗਾਏ ਝੂਠੇ ਨੇ?
ਬਿਲਕੁਲ ਝੂਠੇ ਜੀ, ਬੇਬੁਨਿਆਦ ਨੇ ਉਹ।
ਠੀਕ ਹੈ।
ਮੇਰਾ ਨਾਮ ਕ੍ਰਿਸ਼ਨ ਲਾਲ ਅਹੂਜਾ, ਉਮਰ 72 ਸਾਲ।
ਮੈਂ ਇੱਕ 8 ਕਨਾਲਾਂ ਜ਼ਮੀਨ 27/5/2011 ਨੂੰ ਮਨਜਿੰਦਰ ਸਿੰਘ ਪੁੱਤਰ ਸਤਵੰਤ ਸਿੰਘ, ਜਿਹਦਾ ਵਸੀਕਾ ਨੰਬਰ 42 4282 ਹੈ, 27/5/2000 ਨੂੰ ਖਰੀਦੀ ਸੀ, ਐਗਰੀਕਲਚਰ ਲੈਂਡ। ਉਹ ਜ਼ਮੀਨ ਤੇ ਮੇਰਾ ਕਬਜ਼ਾ, ਮੇਰੇ ਬੰਦੇ ਉੱਥੇ ਖੇਤੀਬਾੜੀ ਕਰਦੇ ਸੀ। ਤਕਰੀਬਨ ਕੋਈ 16-17 ਸਾਲ ਹੋ ਚੁੱਕੇ ਨੇ ਇਸ ਗੱਲ ਨੂੰ। ਤੇ ਆ ਪਿੱਛੇ 10 ਦਿਨ ਪਹਿਲਾਂ 21/6/2024 ਨੂੰ ਜੱਸਾ ਪੰਧੇਰ, ਗੁਰਦੀਪ ਸਿੰਘ ਔਰ ਮਹਿੰਦਰ ਸਿੰਘ ਚੰਨਾ, ਪਰਮਵੀਰ ਸਿੰਘ, ਜਿਹੜੇ ਆਪਣੇ ਆਪ ਨੂੰ ਸ਼ੰਕਰ ਸਿੰਘ ਪਿੰਡ ਢੇਰੀ ਦੇ ਪਰਿਵਾਰ ਤੋਂ ਦੱਸਦੇ ਸੀ, ਦੁਪਹਿਰੇ 1 ਵਜੇ ਸਵਰਾਜ ਟਰੈਕਟਰ 855 ਤਵੀਆਂ ਪਾ ਕੇ 8-10 ਬੰਦੇ, ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ, ਉਹਨਾਂ ਦੇ ਹੱਥੇ ਡਾਂਗਾਂ ਸੀ, ਜਾ ਕੇ ਉਹਨਾਂ ਨੇ ਮੇਰੀ ਜਿਹੜੀ 8 ਕਨਾਲਾਂ ਖੇਤੀਬਾੜੀ ਵਾਲੀ ਜ਼ਮੀਨ ਆ ਉਹ ਵਾਹ ਲਈ। ਤੇ ਫਿਰ ਮੈਨੂੰ ਉੱਥੋਂ ਅਜੀਤ ਸਿੰਘ, ਜਿਹੜਾ ਮੇਰੀ ਜ਼ਮੀਨ ਸੰਭਾਲਦਾ ਸੀ, ਉਹਦਾ ਫੋਨ ਆਇਆ। ਉਹਨਾਂ ਨੇ ਮੈਨੂੰ ਦੱਸਿਆ ਵੀ ਐਂ ਕਰਕੇ ਆ ਬੰਦੇ ਜਿਹੜੇ ਆਪਣੀ ਖੇਤ 'ਤੇ ਜ਼ਮੀਨ ਵਾਹੁਣ ਲੱਗ ਗਏ, ਵਾਹੁਣ ਲੱਗ ਗਏ। ਤੇ ਉਦੋਂ ਬਾਅਦ ਅਸੀਂ 2:30 ਵਜੇ ਆਪਣੇ ਮੈਂ ਸੱਜਣਾ ਨੂੰ ਨਾਲ ਲੈ ਕੇ ਤੇ ਮਿਹਰਬਾਨ ਥਾਣੇ 'ਚ ਗਿਆ। ਮਿਹਰਬਾਨ ਥਾਣੇ ਨੂੰ ਜਾ ਕੇ ਦਰਖਾਸਤ ਦਿੱਤੀ। ਮਿਹਰਬਾਨ ਥਾਣੇ 'ਚ ਦੋ ਬੰਦੇ ਮੇਰੇ ਨਾਲ ਚਲੇ ਗਏ, ਜ਼ਮੀਨ ਦੇ ਸਰਵੇ ਕੀਤਾ, ਉੱਥੋਂ ਪਤਾ ਲੱਗਾ ਵੀ ਕਿਹੜੇ ਕਿਹੜੇ ਬੰਦੇ ਆ। ਜਿਹਨਾਂ ਦੋਸ਼ੀਆਂ ਦਾ ਮੈਂ ਨਾਂ ਲਿਆ, ਇਹਨਾਂ ਦੇ ਘਰ ਪਿੰਡ ਢੇਰੀ 'ਚ ਗਏ, ਉਹਨਾਂ ਨੂੰ ਸੁਨੇਹਾ ਦੇ ਕੇ ਵਾਪਸ ਥਾਣੇ 'ਚ ਆ ਗਏ, ਉਹਨਾਂ ਨੂੰ ਗ੍ਰਿਫਤਾਰ ਕਰਕੇ ਨਹੀਂ ਲੈ ਕੇ ਆਏ। ਅਸੀਂ ਸ਼ਾਮ ਨੂੰ 6:30 7 ਵਜੇ ਤੱਕ ਇੰਤਜ਼ਾਰ ਕਰਦੇ ਰਹੇ। ਉਹ ਜਿਹੜੇ ਦੋਸ਼ੀ, ਉਹਨਾਂ 'ਚੋਂ ਕੋਈ ਵੀ ਬੰਦਾ ਕਾਗਜ਼ ਲੈ ਕੇ ਥਾਣੇ 'ਚ ਮਿਹਰਬਾਨ ਦੇ ਵਿੱਚ ਨਹੀਂ ਪਹੁੰਚਿਆ। ਅਸੀਂ ਉੱਥੇ ਧੱਕੇ ਖਾ ਕੇ ਦਰਖਾਸਤ ਦੇ ਕੇ UID number ਲਵਾਇਆ ਔਖਾ ਸੌਖਾ 368669 ਤੇ ਅਸੀਂ ਆਪਣੇ ਘਰਾਂ ਨੂੰ ਆ ਗਏ। ਤੇ ਹਰਜਿੰਦਰ ਸਿੰਘ ਇੰਸਪੈਕਟਰ ਨਾਲ ਗੱਲ ਕੀਤੀ, ਉਹਨੇ ਸਾਨੂੰ ਕਿਹਾ ਕਿ ਕੱਲ 11 ਵਜੇ ਆਓ। ਅਗਲੇ ਦਿਨ 11 ਵਜੇ ਗਿਆ, ਉਹ ਨਹੀਂ ਮਿਲਿਆ। ਫਿਰ ਅਸੀਂ ਸ਼ਾਮ ਤੱਕ ਬੈਠ ਬੈਠ ਕੇ ਉਹਨੂੰ ਫੋਨ ਕੀਤਾ, ਕਹਿੰਦਾ ਯਾਰ ਤੁਸੀਂ ਕੱਲ ਆ ਜਾਓ। ਚਲੋ ਜੀ ਕੱਲ ਆ ਗਿਆ। ਇੰਨੇ ਨੂੰ ਵਿੱਚ ਐਤਵਾਰ ਆ ਗਿਆ, ਕਹਿੰਦਾ ਮੈਂ ਨਾਈਟ ਲਾਈ ਹੈ, ਤੁਸੀਂ ਐਂ ਕਰੋ ਸੋਮਵਾਰ ਆਓ। ਸੋਮਵਾਰ ਨੂੰ ਅਸੀਂ ਦੁਪਹਿਰੇ ਪਹੁੰਚੇ, ਮੈਂ ਤੇ ਮੇਰੇ ਪੜੋਸੀ ਕਵਲਜੀਤ ਸਿੰਘ ਤੇ ਸੁਖਵਿੰਦਰ ਸਿੰਘ, ਜਿਹੜੇ ਮੇਰੇ ਨਾਲ ਜਿਨ੍ਹਾਂ ਦੀ ਪਿਛਲੇ ਪਾਸੇ ਜ਼ਮੀਨ ਹੈ, ਅਸੀਂ ਉੱਥੇ ਗਏ। ਉਹਨਾਂ ਨੇ ਉਹ ਬੰਦੇ ਜਿਹੜੇ ਮੁਜਰਮ ਸੀ, ਜਿਨ੍ਹਾਂ ਨੂੰ ਦੋਸ਼ੀ, ਉਹਨਾਂ ਜੱਸਾ ਪੰਧੇਰ ਨੂੰ ਨਹੀਂ ਬੁਲਾਇਆ। ਗੁਰਨਾਮ ਸਿੰਘ, ਗੁਰਦੀਪ ਸਿੰਘ, ਮਹਿੰਦਰ ਸਿੰਘ, ਇਹ ਤਿੰਨ ਬੰਦੇ ਬੁਲਾਏ ਤੇ ਤਿੰਨਾਂ ਨੂੰ ਵਾਰਨਿੰਗ ਦੇ ਦਿੱਤੀ। ਮੇਰੇ ਕੋਲੋਂ ਕਾਗਜ਼ ਚੈੱਕ ਕੀਤੇ ਤੇ ਉਹਨਾਂ ਨੂੰ ਕਹਿ ਦਿੱਤਾ ਵੀ ਇਹ ਕਬਜ਼ਾ ਕ੍ਰਿਸ਼ਨ ਲਾਲ ਅਹੂਜੇ ਦਾ 20 ਸਾਲ ਤੋਂ ਹੈ ਤੇ ਤੁਸੀਂ ਇਹਨਾਂ ਦੇ ਖੇਤ 'ਚ ਨਹੀਂ ਜਾਣਾ ਤੇ ਜਾਓ। ਹੁਣ ਉਹਨਾਂ ਦੇ ਮੇਰੀ ਕਲਪਨਾ ਇਹ ਸੀ ਉਸ ਵੇਲੇ, ਮੈਂ ਕਿਹਾ ਇੰਸਪੈਕਟਰ ਸਾਹਿਬ ਇਹਨਾਂ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹ ਫਿਰ ਮੈਨੂੰ ਤੰਗ ਕਰਨਗੇ। ਕਹਿੰਦੇ ਜੇ ਫਿਰ ਤੰਗ ਕਰਨਗੇ ਤਾਂ ਆਪਾਂ ਫਿਰ ਬੁਲਾ ਲਾਂਗੇ ਇਹਨਾਂ ਨੂੰ। ਇਹ ਹਰਜਿੰਦਰ ਸਿੰਘ ਦੀ ਵਰਡਿੰਗ ਸੀਗੀ। ਉਦੋਂ ਬਾਅਦ ਜਿਹੜੇ ਬੰਦਿਆਂ ਨੂੰ ਵਾਰਨਿੰਗ ਕੀਤੀ, ਉਹ ਤਾਂ ਨਹੀਂ ਗਿਆ। ਉਹਨਾਂ ਦੇ ਘਰੋਂ ਜਿਹੜੇ ਮੁੰਡੇ ਆ, ਉਹ ਹਰ ਰੋਜ਼ ਸਵੇਰੇ ਸ਼ਾਮ ਨੂੰ ਮੇਰੀ ਜ਼ਮੀਨ ਤੇ ਚੱਕਰ ਮਾਰ ਕੇ ਤੇ ਜਿਹੜਾ ਮੇਰਾ ਕੰਮ ਕਰਨ ਵਾਲਾ ਮੁਜ਼ਾਰਾ ਅਜੀਤ ਸਿੰਘ ਹੈ, ਉਹਨੂੰ ਧਮਕੀਆਂ ਦਿੱਤੀਆਂ ਵੀ ਤੂੰ ਖੇਤ ਵਿੱਚ ਫਸਲ ਨਹੀਂ ਲਾਉਣੀ, ਇਹ ਕਿਹੜਾ ਖੇਤ ਹੈਗਾ, ਇਹ ਸਾਡਾ, ਸਾਡੇ ਪਿੱਛੇ ਹਰਦੀਪ ਸਿੰਘ ਮੁੰਡੀਆ MLA ਸਾਹਿਬ, ਉਹਦਾ ਹੱਥ ਹੈ, ਜੱਸਾ ਉਹਦਾ ਖਾਸ ਬੰਦਾ, ਇਹ ਜ਼ਮੀਨ ਅਸੀਂ ਲਾਲੇ ਕੋਲੋਂ ਅਸੀਂ ਖਰੀਦ ਲੈਣੀ ਹੈ ਤੇ ਇਹ ਨਾ ਹੋਵੇ ਤੂੰ ਫਸਲ ਨਹੀਂ ਬੀਜਣੀ। ਜਦੋਂ ਉਹਨੇ ਸਾਨੂੰ ਦੱਸਿਆ, ਅਸੀਂ ਫਿਰ ਥਾਣੇ ਗਏ। ਮੈਂ ਆਪਣੇ ਸੱਜਣ ਲੈ ਕੇ ਗਿਆ, ਜਾ ਕੇ ਉਹਨਾਂ ਨੂੰ ਦੱਸਿਆ ਹਰਜਿੰਦਰ ਸਿੰਘ ਨੂੰ। ਹਰਜਿੰਦਰ ਸਿੰਘ ਨੇ ਸਾਡੀ ਗੱਲ ਤੇ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ। ਉਹਨੇ ਬਿਲਕੁਲ ਸਾਫ਼-ਸਾਫ਼ ਕਹਿ ਦਿੱਤਾ ਕਿ ਇਹਨਾਂ ਦੇ ਵਿਰੁੱਧ ਕੋਈ ਕਾਨੂੰਨੀ ਕਾਰਵਾਈ ਨਹੀਂ ਬਣਦੀ, ਜਾਂ ਸੱਟਾਂ ਮਾਰ ਕੇ ਆਓ ਜਾਂ ਸੱਟਾਂ ਖਾ ਕੇ ਆਓ, ਹਸਪਤਾਲ ਤੋਂ ਪਰਚੇ ਦਾ ਮੈਡੀਕਲ ਆ ਜਾਊਗਾ, ਫਿਰ ਅਸੀਂ ਇਹਦੇ ਉੱਤੇ ਕਾਰਵਾਈ ਕਰਾਂਗੇ। ਫਿਰ ਅਸੀਂ 28 ਤਰੀਕ ਨੂੰ ਮੁੰਡੀਆਂ MLA ਸਾਹਿਬ, ਜਿਹਨੂੰ ਅਸੀਂ ਮਿਹਨਤ ਕਰਕੇ ਵੋਟਾਂ ਪਾ ਕੇ ਕਾਮਯਾਬ ਕਰਾਇਆ, ਉਹਦੇ ਵਿੱਚ ਵੀ ਸੀਗਾ ਮੈਂ, 28 ਤਰੀਕ ਨੂੰ ਫੋਨ ਕੀਤਾ। ਉਹਦਾ ਪ੍ਰਿੰਸ ਹੈਗਾ PA, Prince ਨੇ ਮੈਨੂੰ ਉਹਦਾ ਪਰਸਨਲ ਨੰਬਰ ਦਿੱਤਾ, ਕਹਿੰਦਾ ਤੁਸੀਂ ਇਹਦੇ ਤੇ ਗੱਲ ਕਰੋ, ਉਹ ਫੋਨ ਚੱਕ ਲੈਣਗੇ। ਮੈਂ ਉਹ ਪਰਸਨਲ ਨੰਬਰ ਤੇ ਗੱਲ ਕੀਤੀ, ਉਹ ਕਹਿੰਦਾ ਮੈਂ ਜਲੰਧਰ ਡਿਊਟੀ ਤੇ ਹਾਂ ਤੇ ਮੈਂ ਤੁਹਾਨੂੰ 15-20 ਮਿੰਟਾਂ ਬਾਅਦ ਬੈਕ ਕਾਲ ਕਰਦਾ। ਉਦੋਂ ਬਾਅਦ ਉਹਨਾਂ ਦਾ ਫੋਨ ਆਇਆ ਮੈਨੂੰ ਬੈਕ ਕਾਲ, ਕਹਿੰਦਾ ਕੀ ਮਸਲਾ? ਮੈਂ ਕਿਹਾ ਮਸਲਾ ਇਹ ਹੈ ਮੁੰਡੀਆਂ ਸਾਹਿਬ, ਤੁਹਾਡਾ ਨਾਮ ਆ ਰਿਹਾ ਵੀ ਤੁਸੀਂ ਜ਼ਮੀਨ ਨੂੰ ਖਰੀਦਣਾ ਚਾਹੁੰਦੇ ਹੋ, ਜੱਸਾ ਤੁਹਾਡਾ ਬੰਦਾ। ਕਹਿੰਦਾ ਜੱਸਾ ਮੇਰਾ ਹੀ ਬੰਦਾ, ਪਰ ਐਂ ਕਰੋ ਤੁਸੀਂ ਫੋਨ ਬੰਦ ਕਰੋ, ਮੈਂ ਵੀਡੀਓ ਕਾਲ ਕਰਦਾ, ਉਹਦੇ ਜੱਸੇ ਨੂੰ ਮੈਂ ਕਾਨਫਰੰਸ ਤੇ ਲੈਣਾ। ਠੀਕ ਹੈ ਜੀ। ਜੱਸੇ ਨੂੰ ਮੁੰਡੀਆਂ ਸਾਹਿਬ ਨੇ ਕਾਨਫਰੰਸ ਤੇ ਲਿਆ, ਮੇਰੇ ਨਾਲ ਬਹਿਸ ਹੋਈ। ਮੈਨੂੰ ਕਹਿੰਦਾ ਯਾਰ ਤੂੰ ਟੇਢਾ ਬੋਲਦਾ। ਮੈਂ ਕਿਹਾ ਟੇਢਾ ਤਾਂ ਬੋਲਣਾ, ਮੇਰੇ ਸੀਨੇ 'ਚ ਅੱਗ ਲੱਗੀ ਪਈ ਹੈ ਵੀ ਤੈਨੂੰ ਅਸੀਂ ਕਾਮਯਾਬ ਕੀਤਾ, ਤੂੰ ਸਾਡੀ ਜ਼ਮੀਨ ਤੇ ਕਿਆ? ਕਹਿੰਦਾ ਅੱਛਾ ਤੁਹਾਡੀ ਜ਼ਮੀਨ ਸੀ। ਐ ਹੈਰਾਨ ਹੋ ਗਏ, ਉਹਨੇ ਇਹ ਗੱਲ ਕੀਤੀ, ਕਹਿੰਦਾ ਤੁਹਾਡੀ ਜ਼ਮੀਨ ਸੀ ਉਹ। ਇੰਨੇ ਨੂੰ ਜਦੋਂ ਉਹਨੂੰ ਮੈਂ ਕਿਹਾ ਮੇਰੀ ਜ਼ਮੀਨ, ਮੇਰੇ ਕੋਲ ਕਾਗਜ਼ ਪੂਰੇ, 20 ਸਾਲ ਦਾ ਮੇਰੇ ਕੋਲ ਕਬਜ਼ਾ। ਉਹ ਫੋਨ ਤੋਂ ਹਟ ਗਿਆ। ਜੱਸੇ ਨਾਲ ਮੇਰੀ ਗੱਲ ਹੁੰਦੀ ਰਹੀ। ਜੱਸੇ ਨੇ ਤਾਂ ਪਾਣੀ ਨਹੀਂ ਪੈਣ ਦਿੱਤਾ। ਨਾ ਜੀ, ਕਹਿੰਦਾ ਇਹ ਜ਼ਮੀਨ ਤਾਂ ਅਸੀਂ ਖਰੀਦਣੀ ਹੈ, ਤੈਨੂੰ ਕੀ ਤਰ੍ਹਾਂ, ਤੂੰ ਤਾਂ ਵੇਚਣੀ ਹੋਈ ਹੈ।
ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ?
ਹਾਂ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਦੋਂ ਬਾਅਦ ਗੱਲ ਖਤਮ ਹੋਈ। ਅਸੀਂ ਰੂਪਦੀਪ ਕੌਰ ਹੈ ACP, ਜਿੱਥੇ 7 ਨੰਬਰ ਥਾਣੇ ਦੇ ਉੱਪਰ ਉਹਦਾ ਦਫ਼ਤਰ ਹੈ ਪੂਰਬੀ, ਉਹਨਾਂ ਨੂੰ ਮਿਲੇ। ਉਹਨਾਂ ਨੇ ਵੀ ਸਾਡੀ ਗੱਲ ਜਿਹੜੀ ਨਾ ਮਿੱਠੇ ਮੂੰਹ ਸੁਣ ਲਈ। ਹਰਜਿੰਦਰ ਸਿੰਘ ਨੂੰ ਫੋਨ ਕਰਤਾ ਵੀ ਆਹ ਕ੍ਰਿਸ਼ਨ ਲਾਲ ਅਹੂਜੇ ਦਾ ਮਸਲਾ ਕੀ ਹੈ। ਪਤਾ ਨਹੀਂ ਹਰਜਿੰਦਰ ਸਿੰਘ ਨੇ ਅੱਗੋਂ ਉਹਨੂੰ ਕੀ ਕਿਹਾ ਕੀ ਨਹੀਂ ਕਿਹਾ। ਮੁੜ ਕੇ ਉਹ ਬੀਬੀ ਨੇ ਸਾਡਾ ਫੋਨ ਜਿਹੜਾ ਸੀ ਉਹ ਚੱਕਣਾ ਬੰਦ ਕਰਤਾ। ਅਸੀਂ 3-4 ਦਿਨ ਤੋਂ ਧੱਕੇ ਖਾ ਖਾ ਕੇ ਕੱਲ ਉਹਨੇ ਬਿਲਕੁਲ ਹੀ ਹੱਥ ਖੜੇ ਕਰਤੇ ਪੁਲਿਸ ਨੇ, ਕਹਿੰਦੇ ਅਸੀਂ ਕੋਈ ਮੁਕੱਦਮਾ ਨਹੀਂ ਦਰਜ ਕਰਨਾ, ਤੁਸੀਂ ਜੋ ਕਰਨਾ ਕਰੋ। ਹੁਣ ਮੇਰੇ ਕੋਲ ਸੀਪੀ ਸਾਹਿਬ ਨੂੰ ਅਸੀਂ ਮਿਲਾਂਗੇ ਕੱਲ। ਤੇ ਲੇਕਿਨ ਇੱਕ ਗੱਲ ਹੈ, ਹੁਣ ਪੱਤਰਕਾਰ ਭਾਈਚਾਰੇ ਕੋਲ ਮੇਰੀ ਜਿਹੜੀ ਇਹ ਪਹੁੰਚ ਹੈ ਵੀ ਤੁਸੀਂ ਮੇਰੀ ਆਵਾਜ਼ ਜਿਹੜੀ ਇਹਨੂੰ ਬੁਲੰਦ ਕਰੋ। ਤੇ ਹਰਦੀਪ ਸਿੰਘ ਮੁੰਡੀਆਂ ਜਿਹੜਾ ਇਲਾਕੇ ਦਾ ਐਮਐਲਏ ਹੈ ਅਸੈਂਬਲੀ ਦਾ ਉੱਥੇ ਸਾਹਨੇਵਾਲ ਦਾ, ਉਹ ਬੰਦਾ ਉਹਦੀ ਅੱਖ ਮੈਲੀ ਹੋਈ ਹੈ, ਜੱਸੇ ਦੀ ਅੱਖ ਮੈਲੀ, ਉਹ ਜ਼ਮੀਨ ਮੇਰੀ ਕਬਜ਼ਾ ਕਰਨਾ ਚਾਹੁੰਦੇ ਨੇ। ਤੇ ਮੇਰੀ ਡਿਮਾਂਡ ਇਹ ਹੈ ਕਿ ਮੇਰੀ ਜ਼ਮੀਨ ਤੇ ਜਿਹੜੇ ਕਬਜ਼ਾ ਕਰਨ ਗਏ ਸੀ ਜੱਸਾ ਪੰਧੇਰ, ਉਹਨਾਂ ਦੇ ਨਾਲ ਹੋਰ ਬੰਦੇ, ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ। ਔਰ ਇਸ ਸਬੰਧ ਵਿੱਚ ਕੱਲ ਅਸੀਂ ਸਾਰੇ ਜਿਹੜੇ ਸਾਡੇ ਪੁਲਿਸ ਕਮਿਸ਼ਨਰ ਲੁਧਿਆਣਾ ਨੇ, ਉਹਨਾਂ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਮਿਲ ਰਹੇ ਹਾਂ। ਅਗਰ ਸਾਡੀ ਕਾਰਵਾਈ ਨਹੀਂ ਹੋਈ ਤਾਂ ਉਦੋਂ ਬਾਅਦ 21-22 ਦਿਨ ਮੈਂ ਉਡੀਕਾਂਗਾ। ਮੈਂ ਆਪਣੇ ਜਿਹੜੇ ਆ ਕਾਗਜ਼ ਨੇ ਰਜਿਸਟਰੀ, ਇਹ ਚੰਡੀਗੜ੍ਹ ਜਾ ਕੇ ਸੀਐਮ ਸਾਹਿਬ ਜਿਹੜੇ ਭਗਵੰਤ ਸਾਹਿਬ ਨੇ, ਠੀਕ ਹੈ, ਉਹਨਾਂ ਨੂੰ ਕਹਾਂਗਾ ਵੀ ਇਹ ਕਾਗਜ਼ ਲੈ ਲਓ ਤੇ ਹਰਦੀਪ ਸਿੰਘ ਮੁੰਡੀਆਂ।
प्रॉपर्टी बेचने और खरीदने के लिए संपर्क करें फेयर डील प्रॉपर्टीज।